ਕੁਮਾਰਾ ਗਏ ਇੱਕ ਟਿੱਕਾ ਵਾਲਾ ਮੱਲਾ ਹੈ ਗਈ ਬਾੜ ਨੰਬਰ 17 ਤੇ 20 ਦੀ ਸਾਂਝੀ ਗਲੀ ਆ ਹੈ ਮੇਨ ਰਸਤਾ ਜਾਂਦਾ ਸਟੇਸ਼ਨ ਨਹੀਂ ਹੈ 24 ਘੰਟੇ ਰਸਤਾ ਚੱਲਦਾ ਹੈ ਤਾਂ ਬਹੁਤ ਬੁਰਾ ਹਾਲ ਹੈ ਐ ਨਾ ਬੁਰਾ ਹਾਲ ਹੁਣ ਤੁਸੀਂ ਦੇਖ ਲਓ ਗੰਦਾ ਪਾਣੀ ਕਿੰਨਾ ਇਕੱਠਾ ਹੋਇਆ ਪਿਆ ਮੁਸ਼ਕ ਮਰੀ ਜਾਂਦਾ ਸੀਵਰੇਜ ਦਾ ਸਾਰਾ ਗੰਦਾ ਪਾਣੀ ਇਹ ਸ਼ਰੇਸ਼ ਕੁਮਾਰ ਹਗਾ ਹੀ ਭਈਆ ਇਹ ਨਾਈਟ ਨੂੰ ਜਦੋਂ ਬੰਦ ਕਰਨ ਲੱਗਿਆ ਦੁਕਾਨ ਤੇ ਥੱਲੇ ਆਦਾ ਪੈਰ ਤੇ ਲੱਗਿਆ ਪਾਣੀ ਵਿੱਚ ਡੱਕੇ ਮੋਤਵੀ ਹੋਈ ਹੋਈ ਆ ਐਦੇ ਪਿੱਛੇ ਅਸੀਂ ਜੀਟੀ ਰੋਡ ਤੇ ਤਰਨਾ ਵੀ ਲਾਇਆ ਕਟੋਗੜ 400 ਬੰਦਾ ਲਿਆ ਕੇ ਉਦੋਂ ਉਹ ਮੋਕੇ ਦੇ ਅਫਸਰ ਪਹੁੰਚ ਕੇ ਤਾਂ ਹੋ ਜੂਗਾ ਤੁਹਾਡਾ ਮਸਲਾ ਉਹ ਹਜੇ ਤੱਕ ਵੀ ਨਹੀਂ ਹੋਇਆ ਕੱਲ ਨੂੰ 6-7 ਸਾਲ ਹੋ ਗਏ ਜੀ ਤੇ ਸਾਡੀ ਕੋਈ ਨਹੀਂ ਸੁਣਵਾਈ ਕਰਦਾ ਪਿਆ ਜੀ ਨਾ ਇੱਥੇ ਸੀਵਰੇਜ ਦਾ ਨਾ ਕੋਈ ਵਾਟਰ ਵਕਸ ਦਾ ਕਿਸੇ ਕੋਈ ਫੈਸਿਲਿਟੀ ਹੈ ਹੀ ਨਹੀਂ ਇੱਥੇ ਇਹ ਨਾਲ ਪਾਣੀ ਕਿਵੇਂ ਆਉਂਦਾ ਬਿਲਕੁਲ ਗੰਦਾਈ ਬੰਦ ਹੈ ਸੀਵਰੇਜ ਪਾਣੀ ਮਿਕਸ ਹੋਦਾ ਹੀ ਸੀਵਰੇਜ ਦੇ ਇਹਨਾਂ ਦੇ ਬਿੱਲ ਆ ਜਾਂਦੇ ਆ ਸੀਵਰੇਜ ਦੇ ਹਾਂ ਸੀਵਰੇਜ ਜਿਨ੍ਹਾਂ ਨੇ ਕਲੈਕਸ਼ਨ ਲਏ ਉਹਨਾਂ ਦੇ ਬਿੱਲ ਆ ਜਾਂਦੇ ਆ ਨਾ ਕੋਈ ਬਿੱਲ ਹੁਣ ਜਦੋਂ ਚੱਲਣਗੇ ਉਹਦੇ ਕੋਈ ਬਿੱਲ ਲਾਉਗਈ ਉਹ ਐਸਟਾ ਕੋਈ ਬਿੱਲ ਵੀ ਨਹੀਂ ਆਂਦਾ ਪਿਆ ਹਮੇਸ਼ੀ ਨਾਲ ਜੇ ਕੋਈ ਸਤੇ ਖਰ ਜੇ ਈ ਕੰਮ ਕੀ ਤੁਹਾਡਾ ਕਰਾਣੇ ਦਾ ਜੀ ਸਾਡੀ ਦੁਕਾਨ ਤੇ ਕੋਈ ਗਾਖ ਨਹੀਂ ਚੱਲ ਰਹੀ ਬਹੁਤ ਮੁਸੀਬਤ ਆ ਰਹੀ ਹੈ ਜੀ ਦੇਖੋ ਕਿਰਾਏ ਪਈ ਨਾ ਸਾਨੂੰ ਬੁਰਾ ਹਾਲ ਹੋਈ ਜਾਂਦਾ ਹੈ ਲੋਜ ਰੋਏ ਵੀ ਦੇਖੋ ਨਿਰਾਪਾੜੀ ਪਰਨਾਮ ਬੁਰੇ ਹਾਲ ਮੱਚੇ ਖੜੇ ਗਏ ਕੋਈ ਗਾਖ ਨਹੀਂ ਆਈ ਜਾਂਦਾ ਹੈ ਆਸ-ਪਾਸੇ ਸਾਰਾ ਘਾਟ ਪਿਆ ਜਾਂਦਾ ਹੈ ਕਿੰਨਾ ਕ ਟਾਈਮ ਹੋ ਗਿਆ ਹੈ ਬਲੋ ਇਸ ਪਰ ਅੱਜ ਤੋਂ ਹੋਈ ਗਏ ਤੋੜ ਸਾਰਾ ਖਾਲ ਜੀ ਹਾਂ ਜੀ ਬਿਮਾਰੀ ਬਿਲਕੁਲ ਕੋਈ ਆਇਆ ਨਹੀਂ ਪਿਛਲੇ ਕੋਈ ਪਾਣੀ ਨਾ ਪਾਣੀ ਕਢਾਉਂਦੇ ਵਕ ਨਾਲ ਫਿਰ ਹੋਈ ਹਾਲ ਜੀ ਦੋ ਦਿਨ ਨਿਕਲਦਾ ਫਿਰ ਇੱਕ ਇੱਕ ਦਿਨ ਨਿਕਲਦਾ ਦੂਜੇ ਦਾ ਫਿਰ ਹੋਈ ਹਾਲਾ ਜੀ ਆਪ ਜੀ ਬਾਈ ਨਾਮ ਪ੍ਰਦੀਪ ਕੁਮਾਰ ਉਹਦੇ ਬੱਚਿਆਂ ਲੈ ਕੇ ਲੋ ਬੰਦੇ ਪਾਣੀ ਕਿੰਨੇ ਮਸ਼ਕਲਾ ਆ ਜਾਂ ਕਬੂਕ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਮੇਂ ਗੱਡੀਆਂ ਬਹੁਤ ਔਖੀਆਂ ਟੱਪਦੇ ਦਾ ਤੇ ਰੋਜ਼ ਹੀ ਰਹਿਣਾ ਪੜਦਾ ਆ ਰੋਜ਼ ਇਸ ਤਰ੍ਹਾਂ ਦਾ ਪਾਣੀ ਤੇ ਮੀਂਹ ਪੈ ਕੇ ਤਾਂ ਬਹੁਤ ਪਰੇਸ਼ਾਨੀ ਆ ਹਾਂ ਜੀ ਬਹੁਤ ਪਰੇਸ਼ਾਨੀ ਹੁੰਦੀ ਬੱਚੇ ਲਾ ਲੱਗਿਆ ਬੱਤੀ ਵਾਲੀ ਗੱਡੀਆਂ ਜਿਆਦਾ ਹਾਂ ਜੀ ਹਾਂ ਜੀ। ਜਿਹੜੀ ਇਹ ਸੀਵਰ ਦੀ ਸਮੱਸਿਆ ਨਾ ਮਲੋੜ ਸ਼ਹਿਰ ਦੀ तकरीबन ਜਿਹੜੇ ਨਵੇਂ ਏਰੀਏ ਸ਼ਹਿਰ ਦੇ ਉੱਥੇ ਜ਼ਿਆਦਾ ਹੈ। ਪਰ ਇਹਦਾ ਮੇਨ ਕਾਰਨ ਇਹ ਹੈ ਵੀ ਇਹ ਜਿਹੜਾ ਆਪਣਾ ਮੇਨ ਸੀਵਰ ਹੈ ਇਹਦੀ ਸਫਾਈ 2015 ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਨਹੀਂ ਹੋਈ। ਤਾਂ ਕਰਕੇ ਜਿਹੜਾ ਮੇਨ ਸੀਵਰ ਆ ਉਹ ਸੈਟ ਅਪ ਹੋਇਆ ਹੋਇਆ ਹੈ। ਤੇ ਹੁਣ ਨਗਰ ਕੌਂਸਲ ਨੇ 1 ਕਰੋੜ 96 ਲੱਖ ਦਾ ਮਤਾ ਪਾਸ ਕੀਤਾ ਹੈ ਪਿਛੇ 2 ਮਹੀਨੇ ਪਹਿਲਾਂ ਮੇਨ ਸੀਵਰ ਦੀ ਸਫਾਈ ਦਾ ਜਿਹਦੇ ਵਿੱਚੋਂ ਦੋ ਟੈਂਡਰ 50-50 ਲੱਖ ਦੇ ਹੋ ਚੁੱਕੇ ਆ ਇੱਕ ਰਹਿੰਦਾ ਤੇ ਇਹਨਾਂ ਦਾ ਕੰਮ ਆਉਣ ਵਾਲੇ ਮੈਨਾਂ ਦਾ 5-4 ਦਿਨਾਂ ਦੇ ਵਿੱਚ ਸਟਾਰਟ ਹੋ ਜੂਗਾ ਇੱਕ ਨਾ ਵਾਰਡ ਨੰਬਰ 17 ਤੇ 20 ਦੀ ਸੰਧੀ ਕਰੀ ਹੈ ਰੇਲਵੇ ਜੀ ਵਾਰਡ ਦੇ ਸਾਹਮਣੇ ਬੱਦਾਂ ਉਹਦਾ ਬਹੁਤ ਜ਼ਿਆਦਾ ਖਰਾਬ ਹਾਲ ਆਪਾਂ ਵਿੱਚ ਕਰਤੀ ਹੈ ਉਹ ਐਸਾ ਕਹਿੰਦੇ ਇੱਕ ਤਾਂ ਉਹ ਹੈਗਾ ਨੀਵਾ ਏਰੀਆ ਜਦੋਂ ਇੱਕ ਕੰਸੀਵਰ ਬੈਕ ਮਾਰਦਾ ਉਹ ਗਲੀ ਪਹਿਲਾਂ ਪਰਦੀ ਹੈ ਬਟ ਜਿਹੜੀ ਮੇਨ ਪ੍ਰੋਬਲਮ ਹੈ ਸ਼ਹਿਰ ਦੀ ਉਹ ਹੈਗੀ ਹੈ ਸਿਲਟ ਦੀ ਜਦੋਂ ਹੁਣ ਆਪਣਾ ਮੇਨ ਸੀਵਰ ਸਾਫ਼ ਹੋ ਜਾਊਗਾ ਤਾਂ ਕਾਫੀ ਹੱਦ ਤੱਕ ਜਿਹੜਾ ਹੈਗਾ ਹੈ ਸੀਵਰ ਦੀ ਇਹ ਸਮੱਸਿਆ ਖਤਮ ਹੋ ਜੂਗੀ ਕਦੋਂ ਤੱਕ ਮਲੋਪੁਰ ਦੀ ਇਹ ਉਮੀਦ ਹੈਗੀ ਹੈ ਵੀ ਆਉਣ ਵਾਲੇ 4-5 ਦਿਨਾਂ ਦੇ ਵਿੱਚ ਸਟਾਰਟ ਹੋ ਜਾਊਗਾ ਕੰਮ ਤੇ 1 ਮਹੀਨੇ ਦੇ ਵਿੱਚ ਵਿੱਚ ਇਹ ਸਫਾਈ ਹੋ ਜਾਊਗੀ ਮੇਨ ਵੱਡੇ ਸੀਵਰ ਦੀ ਜਿੱਦਾਂ ਪੋਲੋਪਾਰ ਵਾਲਾ ਮੇਨ ਸੀਵਰ ਹੈ ਜਾਂ ਇਧਰ ਕੈਰੋ ਰੋਡ ਵਾਲਾ ਗੁਰਜਾਰ ਰੋਡ ਵਾਲਾ ਇਹ ਸਾਰੇ ਜਿਹੜੇ ਵੱਡੇ ਸਿਊਰਾਂ ਇਹਨਾਂ ਦੇ ਸਪਾਈ ਮਸ਼ੀਨਾਂ ਨਾਲ ਕੋਈ ਮੰਨੀਆਂ ਮੋਟਰਾਂ ਮੋਟਰਾਂ ਦਾ ਪਰੋਤਲੇ ਪਾਇਆ ਗਿਆ ਕੋਈ ਮੋਟਰਾਂ ਦੇ ਇਹਨਾਂ ਦਾ ਸਿਸਟਮ ਸਾਰਾ ਸੀਮੇ ਬੋਰਡ ਦਾ ਪਹੁੰਚ ਗਿਆ ਵੱਡੇ ਜਨਰੇਟਰ ਵੀ ਆ ਗਏ ਆ ਮੋਟਰਾਂ ਵੀ ਆ ਉਹਨਾਂ ਦਾ ਕੰਮ ਫਿਟਿੰਗ ਦਾ ਚੱਲ ਰਿਹਾ ਜਦੋਂ ਮਤਲਬ ਉਹ ਜਨਰੇਟਰ ਵਗੈਰਾ ਹੁਣੇ ਚਲਦੀ ਫਟ ਹੋ ਜਾਣਗੇ ਅੱਗੇ ਕੀ ਸੀ ਜੇ ਜਦੋਂ ਬਰਸਾਤ ਆਉਂਦੀ ਸੀ ਲਾਈਟ ਬੰਦ ਹੋ ਜਾਂਦੀ ਸੀ ਤੇ ਪਾਣੀ ਜ਼ਿਆਦਾ ਭਰ ਜਾਂਦਾ ਸੀ ਹੁਣ ਜਦੋਂ ਉਹ ਜਨਰੇਟਰ ਚੱਲ ਪੈਣਗੇ ਤਾਂ ਇਹ ਪ੍ਰੋਬਲਮ ਨਹੀਂ ਆਉਣੇਗੀ ਤੇ ਜਦੋਂ ਵੀ ਬਰਸਾਤ ਹੋਊਗੀ ਪਾਣੀ ਨਾਲ ਦੀ ਨਾਲ ਜਿਹੜਾ ਹੈਗਾ ਲਿਫਟ ਆਊਟ ਹੋ ਕੇ ਨਿਕਸੀ ਹੋ ਜੂਗੀ